ਪਾਠ 10, ਕਿਹੜੀ ਅੱਖ ਕਾਣੀ। ਹਰੀ ਇੱਕ ਕਿਸਾਨ ਸੀ। ਉਸ ਕੋਲ ਦੋ ਬਲਦਾਂ ਦੀ ਇੱਕ ਜੋੜੀ ਸੀ। ਉਸ ਦੀ ਮਦਦ ਨਾਲ ਉਹ ਆਪਣੇ ਛੋਟੇ ਜਿਹੇ ਖੇਤ ਵਿੱਚ ਹਲ ਚਲਾਉਂਦਾ ਤੇ ਖੇਤੀ ਕਰਦਾ ਸੀ। ਇੱਕ ਸਵੇਰ ਜਦੋਂ ਉਹ ਜਾਗਿਆ ਤਾਂ ਉਸਨੇ ਦੇਖਿਆ ਕਿ ਉਸ ਦਾ ਇੱਕ ਬਲਦ ਆਪਣੀ ਥਾਂ ਉੱਪਰ ਨਹੀਂ ਸੀ। ਉਸਨੇ ਆਪਣੇ ਬਲਦ ਨੂੰ ਆਲੇ-ਦੁਆਲੇ ਲੱਭਿਆ, ਪਰ ਬਲਦ ਦਾ ਕੋਈ ਪਤਾ ਨਹੀਂ ਸੀ। ਉਸਨੇ ਇਹ ਗੱਲ ਆਪਣੀ ਪਤਨੀ ਨੂੰ ਦੱਸੀ। "ਸਾਡਾ ਬਲਦ ਚੋਰੀ ਹੋ ਗਿਆ ਹੈ," ਰਾਣੀ ਨੇ ਕਿਹਾ। ਰਾਣੀ ਹਰੀ ਦੀ ਪਤਨੀ ਦਾ ਨਾਂ ਹੈ।
ਆਪਾਂ ਨੂੰ ਚੋਰ ਨੂੰ ਫੜਨਾ ਚਾਹੀਦਾ ਹੈ।
ਅਗਲੇ ਦਿਨ ਉਹ ਨਵਾਂ ਬਲਦ ਲੈਣ ਲਈ ਦੋਵੇਂ ਪਸ਼ੂ ਮੰਡੀ ਗਏ। ਉੱਥੇ ਬਹੁਤ ਸਾਰੇ ਜਾਨਵਰ ਵਿਕ ਰਹੇ ਸਨ। ਇਹਨਾਂ ਵਿੱਚ ਗਾਵਾਂ, ਮੱਝਾਂ, ਊਠ, ਘੋੜੇ ਆਦਿ ਸਨ। ਪਸ਼ੂ ਮੰਡੀ ਵਿੱਚ ਘੁੰਮਦਿਆਂ ਉਹਨਾਂ ਨੂੰ ਇੱਕ ਬਲਦ ਪਸੰਦ ਆ ਗਿਆ। ਹਰੀ ਨੂੰ ਜਾਪਿਆ ਕਿ ਇਹ ਬਲਦ ਉਹਨਾਂ ਦੇ ਬਲਦ ਵਰਗਾ ਹੀ ਹੈ। ਉਸਨੇ ਆਪਣੀ ਪਤਨੀ ਨੂੰ ਇਹ ਗੱਲ ਦੱਸੀ।
ਮੈਨੂੰ ਤੇ ਇਹ ਬਲਦ ਆਪਣੇ ਬਲਦ ਵਰਗਾ ਦਿਖਾਈ ਦਿੰਦਾ ਹੈ।
ਹਰੀ ਨੇ ਕਿਹਾ, ਇਹ ਆਪਣੇ ਬਲਦ ਵਰਗਾ ਨਹੀਂ, ਸਗੋਂ ਆਪਣਾ ਹੀ ਹੈ। ਰਾਣੀ ਨੇ ਅੱਗੇ ਹੋ ਕੇ ਕਿਹਾ, ਇਹ ਬਲਦ ਸਾਡਾ ਹੈ। ਪਰ ਚੋਰ ਨੇ ਰਾਣੀ ਨੂੰ ਜਵਾਬ ਦੇਣ ਦੀ ਬਜਾਏ ਉੱਥੋਂ ਖਿਸਕਣਾ ਚਾਹਿਆ। ਰਾਣੀ ਨੇ ਅੱਗੇ ਹੋ ਕੇ ਬਲਦ ਦੀ ਰੱਸੀ ਫੜ ਲਈ ਤੇ ਉਸ ਦੀਆਂ ਦੋਵੇਂ ਅੱਖਾਂ ਹੱਥ ਨਾਲ ਢੱਕ ਲਈਆਂ ਤੇ ਕਿਹਾ, ਜੇਕਰ ਤੂੰ ਇਹ ਦੱਸ ਦੇਵੇਂ ਕਿ ਇਸ ਬਲਦ ਦੀ ਕਿਹੜੀ ਅੱਖ ਕਾਣੀ ਹੈ, ਤਾਂ ਇਹ ਬਲਦ ਤੇਰਾ। ਚੋਰ ਘਬਰਾ ਗਿਆ। ਉਸਨੇ ਬਲਦ ਦੀ ਅੱਖ ਵੱਲ ਧਿਆਨ ਹੀ ਨਹੀਂ ਸੀ ਦਿੱਤਾ। ਉਸ ਦੀ ਚੋਰੀ ਫੜੀ ਗਈ ਸੀ। ਉਹ ਬਲਦ ਨੂੰ ਉੱਥੇ ਹੀ ਛੱਡ ਕੇ ਦੌੜ ਗਿਆ। ਇਸ ਤਰ੍ਹਾਂ ਰਾਣੀ ਦੀ ਸਿਆਣਪ ਨਾਲ ਹਰੀ ਨੂੰ ਆਪਣਾ ਬਲਦ ਵਾਪਸ ਮਿਲ ਗਿਆ।